ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਸਟੇਟ ਡੀਅਰ ਦਿਵਾਲੀ ਬੰਪਰ ਬਾਰੇ। ਪੰਜਾਬ ਸਟੇਟ ਨੇ ਜਿਹੜਾ ਦੀਵਾਲੀ ਬੰਪਰ ਲਾਂਚ ਕਰਤਾ ਆ, ਜਿਹੜੀ ਟਿਕਟ ਹੈ 15 ਤਰੀਕ ਨੂੰ ਮਾਰਕੀਟ ਵਿੱਚ ਆ ਜਾਣੀ, ਤੁਸੀਂ ਆ ਕੇ ਟਿਕਟ ਖਰੀਦ ਸਕਦੇ ਹੋ। ਬਹੁਤ ਵੱਡਾ ਬੰਪਰ ਕੱਢਿਆ ਇਸ ਵਾਰ ਪੰਜਾਬ ਸਟੇਟ ਨੇ ਦੀਵਾਲੀ ਬੰਪਰ। 31 ਤਰੀਕ ਨੂੰ ਡਰਾ ਇਹਦਾ, 31 ਅਕਤੂਬਰ ਨੂੰ ਰਾਤ 8 ਵਜੇ ਡਰਾ ਨਿਕਲਣਾ। ਰਿਜ਼ਲਟ ਤੁਹਾਨੂੰ ਅਸੀਂ ਦੱਸ ਦੇਣਾ, ਇਸ ਕਰਕੇ ਪੇਜ ਨੂੰ ਕਰ ਲਓ ਫੋਲੋ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪ੍ਰਾਈਜ਼ ਦੱਸ ਦਿੰਦਾ ਇਹਦੇ ਵਿੱਚ ਕਿਹੜੇ ਕਿਹੜੇ ਪ੍ਰਾਈਜ਼ ਆ। ਪਹਿਲਾ ਪ੍ਰਾਈਜ਼ ਜਿਹੜਾ 11 ਕਰੋੜ ਦਾ ਨਿਕਲਣ ਜਾ ਰਿਹਾ, ਗਰੰਟੀ ਟੂ ਪਬਲਿਕ ਆ। 24 ਲੱਖ ਦੀ ਸਕੀਮ ਆ, ਤਿੰਨ ਸੀਰੀਜ਼ਾਂ A, B, C, ਹਰੇਕ ਸੀਰੀਜ਼ ਵਿੱਚ 8 ਲੱਖ ਟਿਕਟ ਆ। ਤੁਸੀਂ ਸੇਮ ਨੰਬਰ ਦੀਆਂ ਤਿੰਨ ਟਿਕਟਾਂ ਖਰੀਦੋ, ਇਹਦਾ ਫਾਇਦਾ ਤੁਹਾਨੂੰ ਦੱਸੂਗਾ। ਪਹਿਲੇ ਜਿਹੜੇ ਪ੍ਰਾਈਜ਼ ਆ ਤੁਹਾਡੇ 25, ਉਹ ਮਿਸ ਨਹੀਂ ਹੋਣਗੇ। ਹੁਣ 11 ਕਰੋੜ ਦਾ ਪ੍ਰਾਈਜ਼ ਆ, ਉਹ A 'ਚ ਵੀ ਆ ਸਕਦਾ, B 'ਚ ਵੀ, C 'ਚ ਵੀ। ਦੂਸਰਾ ਇਨਾਮ ਹੋਣਾ ਜੀ 1 ਕਰੋੜ ਦਾ, ਇਹ ਤਿੰਨ ਪ੍ਰਾਈਜ਼ ਆ। ਤੀਸਰਾ ਇਨਾਮ ਜਿਹੜਾ 50 ਲੱਖ ਦਾ, ਇਹ ਵੀ ਤਿੰਨ ਪ੍ਰਾਈਜ਼ ਆ। ਚੌਥਾ ਇਨਾਮ ਹੈਗਾ ਜੀ 10 ਲੱਖ ਦੇ ਨੌ ਪ੍ਰਾਈਜ਼ ਆ ਤੇ ਪੰਜਵਾਂ ਇਨਾਮ ਹੈਗਾ ਜੀ 5 ਲੱਖ ਦਾ, ਇਹ ਵੀ ਨੌ ਪ੍ਰਾਈਜ਼ ਆ। ਛੇਵਾਂ ਇਨਾਮ 9000 ਦੇ 2400 ਪ੍ਰਾਈਜ਼ ਆ। ਸੱਤਵਾਂ ਇਨਾਮ 5000 ਦੇ ਵੀ 2400 ਪ੍ਰਾਈਜ਼ ਆ। ਅੱਠਵਾਂ ਪ੍ਰਾਈਜ਼ ਜਿਹੜਾ 3000 ਦਾ ਹੋਣਾ, ਇਹ ਵੀ 2400 ਪ੍ਰਾਈਜ਼ ਨਿਕਲਣੇ ਆ। ਐਂਡ ਵਾਲਾ ਪ੍ਰਾਈਜ਼ ਜਿਹੜਾ ਆ ਉਹ 1000 ਦਾ ਨਿਕਲਣਾ, 1,20,000 ਇਨਾਮ ਨਿਕਲਣੇ ਆ ਐਂਡ ਵਾਲਾ ਪ੍ਰਾਈਜ਼ ਜਿਹੜਾ 1000 ਦਾ ਆ। ਬਾਕੀ ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ, 1,27,225 ਪ੍ਰਾਈਜ਼ ਨਿਕਲਣੇ ਆ। 24 ਲੱਖ ਦੀ ਸਕੀਮ ਆ। ਤੁਸੀਂ ਸੇਮ ਨੰਬਰ ਦੀਆਂ ਤਿੰਨ ਟਿਕਟਾਂ ਖਰੀਦੋ ਜਿਹੜੇ ਤੁਹਾਡੇ ਕੋਲ ਬਜਟ ਹੈਗਾ ਆ, ਠੀਕ ਹੈ ਜੀ। ਤੁਸੀਂ ਇੱਕ ਵੀ ਖਰੀਦ ਸਕਦੇ ਹੋ, ਜੇ ਤਿੰਨ ਖਰੀਦੀਆਂ ਤਾਂ ਫਾਇਦਾ ਤੁਹਾਨੂੰ ਦੱਸ ਦੇਣਾ। ਪਹਿਲਾ ਪ੍ਰਾਈਜ਼ A 'ਚ ਵੀ ਆ ਸਕਦਾ, B 'ਚ ਵੀ, C 'ਚ ਵੀ, ਕਿਤੇ ਵੀ ਆ ਸਕਦਾ ਪਹਿਲਾ ਪ੍ਰਾਈਜ਼। ਬਾਕੀ ਜਿਹੜਾ 1 ਕਰੋੜ ਦਾ, ਇਹ ਇਦਾਂ ਕੱਢਣਗੇ ਸਰਕਾਰ, ਇੱਕ A 'ਚ ਕੱਢ ਦੂੰਗੇ, ਇੱਕ B 'ਚ, ਇੱਕ C 'ਚ ਵੀ, ਇਦਾਂ ਵੀ ਆ ਸਕਦਾ। ਬਾਕੀ ਤਿੰਨ A 'ਚ ਵੀ ਆ ਸਕਦੇ, ਤਿੰਨ B 'ਚ ਵੀ, ਤਿੰਨ ਦੋ C 'ਚ ਆ ਗਏ, ਇਦਾਂ ਵੀ ਆ ਸਕਦੇ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਇੱਕ ਇੱਕ ਪ੍ਰਾਈਜ਼ ਕੱਢਣਗੇ, 1 ਕਰੋੜ ਦਾ A 'ਚ, 1 ਕਰੋੜ ਦਾ B 'ਚ, 1 ਕਰੋੜ ਦਾ C 'ਚ, ਇਸ ਹਿਸਾਬ ਨਾਲ ਵੀ ਕੱਢ ਸਕਦੇ ਆ। ਤੇ ਬਾਕੀ 10 ਲੱਖ ਦੇ ਨੌ ਪ੍ਰਾਈਜ਼ ਆ, ਠੀਕ ਹੈ ਜੀ। ਇਹ ਤਿੰਨ A 'ਚ ਕੱਢ ਦੇਣਗੇ, ਤਿੰਨ B 'ਚ, ਤਿੰਨ C 'ਚ, ਇਦਾਂ ਵੀ ਨਿਕਲ ਸਕਦੇ ਆ, ਜਾਂ ਤਿੰਨ A 'ਚ ਆ ਗਏ, ਦੋ B 'ਚ ਆ ਗਏ, ਚਾਰ ਉਹ 'ਚ ਚਲ ਗਏ C 'ਚ, ਇਦਾਂ ਵੀ ਕੱਢ ਸਕਦੇ ਆ, ਠੀਕ ਹੈ ਜੀ। ਬਾਕੀ 11 ਕਰੋੜ ਦਾ ਗਰੰਟਡ ਪ੍ਰਾਈਜ਼ ਆ, ਵਿਕੀਆਂ ਟਿਕਟਾਂ 'ਚ ਹੋਣਾ ਹੈ, ਠੀਕ ਹੈ ਜੀ। ਬਾਕੀ ਪਹਿਲੇ 25 ਪ੍ਰਾਈਜ਼ ਜਿਹੜੇ ਆ, ਬਹੁਤ ਵੱਡੇ ਪ੍ਰਾਈਜ਼ ਨਿਕਲਣ ਜਾ ਰਹੇ ਆ ਇਸ ਵਾਰ। ਪੰਜਾਬ ਸਟੇਟ ਦੀ ਬਹੁਤ ਵਧੀਆ ਸਕੀਮ ਹੈ ਇਹ ਦੀਵਾਲੀ ਬੰਪਰ। ਤੁਸੀਂ ਵੀ ਆ ਕੇ ਖਰੀਦ ਲਿਓ, ਕਿਉਂਕਿ 500 ਰੁਪਏ 'ਚ 11 ਕਰੋੜ ਦਾ ਇਨਾਮ ਗਰੰਟੀ ਟੂ ਪਬਲਿਕ ਆ। ਆ ਜਿਹੜੇ 1 ਕਰੋੜ 20 50 ਲੱਖ ਦੇ ਆ, 10 ਲੱਖ, 5 ਲੱਖ, ਇਹ ਵੀ ਵਿਕੀਆਂ ਟਿਕਟਾਂ 'ਚੋਂ ਆ ਜਾਂਦੇ ਆ, ਠੀਕ ਹੈ ਜੀ, ਕਿਉਂਕਿ ਸਰਕਾਰ ਦੀ ਸੇਲ ਬਹੁਤ ਵਧੀਆ ਹੁੰਦੀ ਆ। ਬਾਕੀ ਜਿਹੜਾ 10,000 ਤੋਂ ਉੱਪਰ ਪ੍ਰਾਈਜ਼ ਹੁੰਦਾ, ਉੱਤੇ ਟੈਕਸ ਹੁੰਦਾ। 10,000 ਤੋਂ ਥੱਲੇ ਜਿਹੜਾ ਪ੍ਰਾਈਜ਼ ਹੋਵੇ, ਉੱਤੇ ਕੋਈ ਟੈਕਸ ਨਹੀਂ ਹੁੰਦਾ ਆ, ਠੀਕ ਹੈ ਜੀ। ਲੋਟਰੀ ਜਿੱਤਣ ਤੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ। ਜਿਹੜਾ ਕਲੇਮ ਫਾਰਮ ਹੁੰਦਾ, ਜਦੋਂ ਤੁਸੀਂ ਟਿਕਟ ਜਮ੍ਹਾਂ ਕਰਾਉਣੀ ਆ, 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਆ, ਠੀਕ ਹੈ ਜੀ, ਉਹ ਕਲੇਮ ਹੁੰਦੀ ਆ, ਤੁਹਾਡੀ ਟਿਕਟ ਜਮ੍ਹਾਂ ਹੁੰਦੀ ਆ, ਉੱਥੇ ਤੁਹਾਨੂੰ 1 ਰੁਪਈਆ ਨਹੀਂ ਦੇਣਾ ਪੈਂਦਾ, ਨਾ ਲੋਟਰੀ ਜਿੱਤਣ ਤੇ ਤਾਂ ਨਾ ਲੋਟਰੀ ਬਾਅਦ ਚੋਂ ਨਹੀਂ ਦੇਣਾ ਪੈਂਦਾ ਤੁਹਾਨੂੰ ਪੈਸਾ, ਠੀਕ ਹੈ ਜੀ।
ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦੋ। ਜਦੋਂ ਤੁਹਾਡੇ ਹੱਥ 'ਚ ਟਿਕਟ ਹੁੰਦੀ ਹੈ, ਇਨਾਮ ਵੀ ਤੁਹਾਨੂੰ ਤਦੇ ਮਿਲਣਾ। ਇਹ ਨਾ ਹੋਵੇ ਤੁਸੀਂ WhatsApp ਤੇ ਟਿਕਟ ਖਰੀਦੀ ਹੋਵੇ, ਤੁਹਾਡੇ ਨਾਲ ਧੋਖਾ ਹੋ ਸਕਦਾ, ਕਿਉਂਕਿ ਸਰਕਾਰ ਵੀ ਅਲਾਉਡ ਨਹੀਂ ਕਰਦੀ WhatsApp ਤੇ ਟਿਕਟ ਖਰੀਦਣੀ। ਇਸ ਕਰਕੇ ਤੁਹਾਨੂੰ ਕਹਿੰਦਾ ਹੁੰਦਾ, ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦੋ ਤੇ ਗਰੰਟਡ ਖਰੀਦੋ। ਇਹਦੇ ਵਿੱਚ 11 ਕਰੋੜ ਦਾ ਗਰੰਟਡ ਪ੍ਰਾਈਜ਼ ਆ, ਉਹ ਕੋਈ ਨਾ ਕੋਈ ਵਿਨਰ ਬਣਨਾ ਹੀ ਆ। ਤੁਸੀਂ ਵੀ ਜੇ ਤੁਹਾਨੂੰ ਕੋਈ ਡਾਊਟ ਹੁੰਦਾ ਆ ਮਸ਼ੀਨ ਦੀ ਸੈਟਿੰਗ ਆ, ਤੁਸੀਂ ਜਾ ਕੇ ਲੁਧਿਆਣੇ ਖੁਦ ਵੀ ਮਸ਼ੀਨ ਘੁਮਾ ਸਕਦੇ ਆ। ਉਹ ਤੁਹਾਨੂੰ ਮਸ਼ੀਨ ਘੁਮਾਉਣ ਦੇਣਗੇ, ਤੁਹਾਨੂੰ ਰੋਕਣਗੇ ਨਹੀਂ ਕਿ ਤੂੰ ਨਹੀਂ ਘੁਮਾਉਣੀ ਮਸ਼ੀਨ। ਨਹੀਂ, ਤੁਸੀਂ ਆ ਕੇ ਮਸ਼ੀਨ ਵੀ ਘੁਮਾ ਸਕਦੇ ਆ। ਸਰਕਾਰ ਜਿਹੜੀ ਆ ਪਾਰਦਰਸ਼ੀ ਰਿਜ਼ਲਟ ਕੱਢਦੀ ਆ, ਫੇਕ ਨਹੀਂ ਹੁੰਦਾ, ਕਿਉਂਕਿ ਸਰਕਾਰ ਨੂੰ ਲੋਟਰੀ 'ਚ ਪੈਸਾ ਬਹੁਤ ਬਚਦਾ, ਇਸ ਕਰਕੇ ਲੋਟਰੀ ਸਰਕਾਰ ਚਲਾਉਂਦੀ ਆ। ਤੇ ਬਾਕੀ ਪੇਜ ਨੂੰ ਕਰ ਲਓ ਫੋਲੋ, ਰਿਜ਼ਲਟ ਵੀ ਤੁਹਾਨੂੰ ਸਾਡੇ ਪੇਜ ਤੇ ਮਿਲ ਜਾਣਾ। ਬਾਕੀ ਜਿਹੜਾ ਵੀ ਤੁਹਾਨੂੰ ਰਿਜ਼ਲਟ ਚਾਹੀਦਾ ਹੁੰਦਾ, ਤੁਸੀਂ ਕਮੈਂਟਾਂ 'ਚ ਆਪਣੀ ਟਿਕਟ ਦੀ ਫੋਟੋ ਖਿੱਚ ਕੇ ਭੇਜ ਦਿਆ ਕਰੋ, ਤੁਹਾਨੂੰ ਮੈਂ ਰਿਜ਼ਲਟ ਦੱਸ ਦਿਆ ਕਰੂੰਗਾ ਤੁਹਾਡਾ ਕਿਹੜਾ ਪ੍ਰਾਈਜ਼ ਲੱਗਾ। ਬਾਕੀ ਫੇਕ ਕਾਲਾਂ ਤੋਂ ਬਚ ਕੇ ਰਿਹਾ ਕਰੋ, ਪੇਜ ਨੂੰ ਜ਼ਰੂਰ ਫੋਲੋ ਕਰਿਆ ਕਰੋ। ਧੰਨਵਾਦ।